ਜਦੋਂ ਬਾਬਾ ਜੀ ਦਾ avatars ਹੋਇਆ ਨਾ ਬਾਬਾ ਸ਼੍ਰੀ ਚੰਦ ਮਹਾਰਾਜ ਜੀ ਦਾ ਤੇ ਬੇਬੇ ਨਾਨਕੀ ਦੇ ਘਰੇ ਕੋਈ ਪੁੱਤ ਨਹੀਂ ਸੀ ਤੇ ਬੇਬੇ ਨਾਨਕੀ ਦੀ ਝੋਲੀ ਦੇ ਵਿੱਚ ਬਾਬਾ ਸ਼੍ਰੀ ਚੰਦ ਮਹਾਰਾਜ ਸਾਹਿਬ ਨੂੰ ਧੰਨ ਗੁਰੂ ਨਾਨਕ ਸਾਹਿਬ ਨੇ ਪਾਤਾ ਸੀ ਤੇ ਬੇਬੇ ਨਾਨਕੀ ਨੇ ਵੱਡਿਆਂ ਕੀ ਤੇ ਪਾਲਿਆ ਸੀ ਤੇ ਆਪਣੇ ਬਾਪੂ ਗੁਰ ਨਾਨਕ ਦੇ ਵਾਂਗ ਹੀ ਬਾਬਾ ਸ਼੍ਰੀ ਚੰਦ ਮਹਾਰਾਜ ਛੋਟੀ ਉਮਰ ਹੀ ਸਮਾਦੀ ਵਿੱਚ ਲੱਗ ਜਾਂਦੇ ਚੌਂਗੜੀ ਮਾਰ ਲੈਂਦੇ ਇੱਕ ਦਿਨ ਰਾਤ ਹੋਈ ਤੇ ਜੰਗਲਾਂ 'ਚ ਚਲੇ ਗਏ ਦੋਣਾ ਰਾਤ ਨੇ ਵੇਖਿਆ ਮਾਤਾ ਨਾਨਕੀ ਨੇ ਕੀ ਪੁੱਤਰ ਕਿੱਥੇ ਗਿਆ ਉਹ ਭਾਈਆ ਜੈਰਾਮ ਜੀ ਧਾਨਗੁਰ ਨਾਨਕ ਸਾਹਿਬ ਦੇ ਭਾਈਆ ਜੈਰਾਮ ਜੀ ਗੁਰੂ ਖਾਲਸਾ ਜੀ ਉਹ ਵੀ ਲੱਭਦੇ ਫਿਰਨ ਕਿਧਰ ਗਿਆ ਬਾਬਾ ਸ਼੍ਰੀ ਚੰਦ ਮਹਾਰਾਜ ਸਾਡਾ ਪੁੱਤ ਕਿੱਥੇ ਗਿਆ ਹੁਣ ਮਾਂ ਨੂੰ ਪੁੱਤ ਨਾ ਵਿਖੇ ਤਾਂ ਮਾਂ ਤਾਂ ਨਹੀਂ ਹੋ ਜਾਂਦੀ ਐ ਮਾਂ ਨੂੰ ਪੁੱਤ ਨਾ ਲੱਭੇ ਮਾਂ ਤਾਂ ਵਿਚਾਰੀ ਲੱਭਦੀ ਫਿਰਦੀ ਐ ਉਹ ਬੇਬੇ ਨਾਨਕੀ ਨਾ ਗਈ ਜੰਗਲਾਂ ਦੇ ਵਿੱਚ ਤਾਂ ਉਧਰ ਦਰਖਤ ਲੱਗੇ ਸੀ ਅੰਦਰ ਨੂੰ ਗਈ ਇਹ ਵਾਹਪੁਰਖ ਬਾਬਾ ਜੀ ਬੈਠੇ ਰੁੱਖ ਦੇ ਥੱਲੇ ਤੇ ਜਿੰਨੇ ਜਾਨਵਰ ਜੰਗਲ ਦੇ ਸਾਰੇ ਵਾਹਪੁਰਖਾਂ ਕੋਲੇ ਬੈਠੇ ਉਹ ਭਾਈਆ ਜੀ ਭਾਈਆ ਜਾਰਾਮ ਜੀ ਕਹਿੰਦੇ ਜਾ ਕੇ ਚੱਕ ਲਈਏ ਕਿਤੇ ਖਾਈ ਨਾ ਜਾਣ ਇਹਦੇ ਜਾਨਵਰ ਖਾਈ ਨਾ ਜਾਣ ਇਹਦੇ ਨਿਕਾ ਜਾਤਾ ਹੈਗਾ ਮਾਤਾ ਨਾਨਕੀ ਕਹਿੰਦੀ ਸਾਈ ਜੀ ਇਦਾਂ ਨਾ ਕਰੋ ਮੇਰਾ ਭਰਾ ਵੀ ਇਦਾਂ ਹੀ ਕਰਦਾ ਸੀ ਮੈਂ ਤਾਂ ਭਰਾ ਨੂੰ ਵੀ ਇਦਾਂ ਹੀ ਵੇਂਦੀ ਰਹੀ ਤੇ ਉਹਨੇ ਵੀ ਇਸੇ ਤਰ੍ਹਾਂ ਦਾ ਹੀ ਹੈ